हिमाचल च ਪਿਆ ਭਾਰੀ ਮੀਂਹ ਹੁਣ ਪੰਜਾਬ ਦੇ ਲਈ ਕਿਤਨਾ ਕਿਤੇ ਖਤਰੇ ਦੀ ਘੰਟੀ ਦਾ ਸੰਕੇਤ ਦੇ ਰਿਹਾ ਦਰਸਲ ਹੁਣ ਪੰਜਾਬ ਦੇ ਵਿੱਚ ਵੀ ਹੜ ਵਰਗੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ ਕਗਰ ਨਦੀ ਦੇ ਵਿੱਚ ਪਾਣੀ ਦਾ ਪੱਧਰ ਵਧਣ ਲੱਗ ਪਿਆ ਪਿਛਲੇ 24 ਘੰਟਿਆਂ ਦੀ ਗੱਲ ਕੀਤੀ ਜਾਵੇ ਤਾਂ 6 ਫੁੱਟ ਤੋਂ ਵੱਧ ਪਾਣੀ ਦਾ ਪੱਧਰ ਵਧਿਆ ਕਗਰ ਨਦੀ ਦੇ ਵਿੱਚ ਉਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੈ ਜਾਇਜ਼ਾ ਲਿੱਤਾ ਗਿਆ ਹੈ ਪੂਰੇ ਇਲਾਕੇ ਦਾ ਕੀ ਕੁਝ ਉਥੇ ਪਹੁੰਚੇ ਅਧਿਕਾਰੀਆਂ ਦਾ ਕਹਿਣਾ ਸੁਣਦੇ ਆ ਅਸੀਂ ਜਿਹੜਾ ਹੈਗਾ ਸਾਡਾ ਇਨਫੋਰਮੇਸ਼ਨ ਕਰਨਾ ਚਾਹੁੰਦੇ ਹਾਂ ਕਿ ਲਗਭਗ 4.5 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਘੱਤਰਵਾਨ ਹੈ ਇਹਨੂੰ ਚੌੜਾ ਕੀਤਾ ਗਿਆ ਹੈ 16 ਫੁੱਟ ਤੱਕ ਜਿਹੜਾ ਹੈਗਾ ਇਹਨੂੰ ਚੌੜਾ ਕੀਤਾ ਗਿਆ ਹੈ ਅੱਜ ਅਸੀਂ ਮੈਂ ਤੇ ਐਸਐਸਪੀ ਸਾਹਿਬ ਪੂਰਾ ਉਹਨੂੰ ਵਿਜ਼ਿਟ ਕਰੇ ਗੱਡੀ ਤੇ ਹੀ ਅਸੀਂ ਵਿਜ਼ਿਟ ਕੀਤਾ ਹੈਗਾ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਹੈਗਾ ਇਹਦੇ ਤੇ ਗੱਡੀ ਨਹੀਂ ਲੰਗਦੀਆਂ ਸੀਗੀਆਂ ਹੁਣ ਅੱਜ ਅਸੀਂ ਦੇਖ ਸਕਦੇ ਹਾਂ ਕਿ ਟਰੈਕਟਰ ਟਰੌਲੀ ਜੀਸੀਬੀ ਤੇ ਗੱਡੀਆਂ ਆਰਾਮ ਨਾਲ ਇੱਥੇ ਲੱਗਦੀਆਂ ਹੈਗੀਆਂ ਲੋਕਾਂ ਨੂੰ ਵੀ ਪੁੱਛਿਆ ਗਿਆ ਜੀ ਕੁਆਲਿਟੀ ਆਫ ਵਰਕ ਇਸ ਤਰ੍ਹਾਂ ਦੀ ਹੋਈ ਹੈ ਕਿਸ ਤਰ੍ਹਾਂ ਦਾ ਕੰਮ ਹੋਇਆ ਸਾਰਿਆਂ ਨੇ ਜਿਹੜੀ ਹੈਗੀ ਸਹਿਮਤੀ ਪ੍ਰਗਟ ਕੀਤੀ ਹੈ ਕਿ ਸ માનਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਦਿਸ਼ਾਦੇ ਦਿੱਤੇ ਗਏ ਕਿ ਕੁਆਲਿਟੀ ਦਾ ਕੰਮ ਹੋਣਾ ਚਾਹੀਦਾ ਹੈ ਲੋਕਾਂ ਤੋਂ ਹੀ ਪੁੱਛ ਕੇ ਕੰਮ ਹੋਣਾ ਚਾਹੀਦਾ ਹੈ ਤੇ ਜਿਹੜਾ ਹੈਗਾ ਕਿਸੇ ਵੀ ਤਰੀਕੇ ਨਾਲ ਸਰਕਾਰੀ ਕੰਮ ਦੇ ਵਿੱਚ ਕੋਈ ਵੀ ਕੋਤਾ ਹੀ ਨਹੀਂ ਵਰਤੀ ਜਾਣੀ ਚਾਹੀਦੀ ਉਸ ਦੇ ਤਹਿਤ ਅਸੀਂ ਲਗਾਤਾਰ ਵਿਜ਼ਿਟ ਕਰਦੇ ਜਾ ਰਹੇ ਇਹ ਮੇਰੀ ਜਿਹੜੀ ਹੈ ਕਿ ਇੱਥੇ ਪੰਜੀ ਵਿਜ਼ਿਟ ਹੈ ਸਾਡੇ ਜਿਹੜੇ ਐਡਮਿਨਿਸਟ੍ਰੇਸ਼ਨ ਹੈਗੇ ਇਰੀਗੇਸ਼ਨ ਡਿਪਾਰਟਮੈਂਟ ਹੈਗੇ ਸਾਰੀ ਟੀਮ ਇੱਥੇ ਆਈਆਂ ਹੈਗੀਆਂ ਐਕਸੀਐਨ ਮੰਡੀ ਬੋਰਡ ਐਕਸੀਐਨ ਪੰਚਾਇਤੀ ਰਾਜ ਤੇ ਐਕਸੀਐਨ ਪੀਡਪੂਰੀ ਨਾਲ ਵੀ ਜੁੜੇ ਹੋਏ ਉਹਨਾਂ ਨੂੰ ਵੀ ਅਜ ਨਾਲ ਲੈ ਕੇ ਆਏ ਆ ਅਸੀਂ ਜਿਸ ਤਰ੍ਹਾਂ ਕੋਈ ਇੰਜੀਨੀਅਰਿੰਗ ਪਰਸਪੈਕਟਿਵ ਤੋਂ ਵੀ ਕੋਈ ਸੁਝਾਅ ਕੋਈ ਦੇ ਸਕਦਾ ਹੈ ਉਹ ਵੀ ਅਸੀਂ ਅੱਜ ਲੈਂਦਾ ਹੈਗਾ ਤੇ ਮੈਨੂੰ ਖੁਸ਼ੀ ਹੈ ਕਹਿੰਦੇ ਹੋਏ ਕਿ ਲਗਭਗ ਜਿਹੜਾ ਹੈਗਾ ਕਲੀਨਿੰਗ ਦਾ ਕੰਮ ਜਿਹੜਾ ਹੈਗਾ ਡਰੇਨਾ ਦੀ ਸਫਾਈ ਦਾ ਕੰਮ ਘੱਦਰ ਦੀ ਸਫਾਈ ਦਾ ਕੰਮ ਅਸੀਂ ਨਰੇਗਾ ਤੇ ਵਿਭਾਗ ਦੇ ਜਿਹੜੇ ਹੈਗੇ ਫੰਡ ਕਨਵਰਜ ਕਰਾ ਕੇ ਲਗਭਗ 3 ਕਰੋੜ ਦਾ ਸਾਢੇ 3 ਕਰੋੜ ਦਾ ਉਹ ਕੰਮ ਵੀ ਅਸੀਂ ਕਰਾ ਚੁੱਕੇ ਹੈਗੇ ਤੇ ਜਿਹੜੀ ਕਲੀਨਿੰਗ ਹੈ ਉਹ ਰੈਗੂਲਰਲੀ ਚੱਲ ਰਹੀ ਹੈ ਸਾਰੇ ਕੰਮ ਸਾਢੇ ਪੱਖੋਂ ਮੁਕੰਮਲ ਨੇ ਤੇ ਅਸੀਂ ਤਿਆਰ ਆ ਜੇਕਰ ਕੋਈ ਵਿਵਦਾ ਹੁੰਦੀ ਹੈ ਸਾਨੂੰ ਲੱਗਦਾ ਨਹੀਂ ਹੈ ਜੇਕਰ ਪੋਸੀਬਲ ਲਿਮਿਟੇਸ਼ਨ ਦੇ ਵਿੱਚ ਹੋਏਗਾ ਤਾਂ ਫਿਰ ਕੁਝ ਡੈਮੇਜ ਹੋ ਸਕਦਾ ਸਰਕਾਰ ਨੂੰ ਲੈ ਕੇ ਇਸ ਬਾਰੇ ਕੀ ਕੀ ਫੁਕਤਾ ਪ੍ਰਬੰਧ ਨੇ ਤੇ ਪ੍ਰਸ਼ਾਸਨ ਦੀਆਂ ਕਿਹੋ ਜਿਹੀਆਂ ਤਿਆਰੀਆਂ ਨੇ ਜੀ ਜਿਸ ਤਰ੍ਹਾਂ ਅਸੀਂ ਜਿਹੜਾ ਹੈਗਾ ਕੰਟਰੋਲ ਰੂਮ ਐਸਟੈਬਲਿਸ਼ ਕਰ ਚੁੱਕੇ ਹਾਂ ਆਲਰੇਡੀ ਜਿਹੜੀ ਹੈਗੀ ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਫਲਡ ਕੰਟਰੋਲ ਦੀ ਮੀਟਿੰਗ ਵੀ ਮੀਟਿੰਗਾਂ ਵੀ ਲਗਾਤਾਰ ਹੋ ਰਹੀ ਹੈ ਤੇ ਉੱਥੇ ਅਸੀਂ ਜਿਹੜਾ ਹੈਗਾ ਇਸ ਵੇਲੇ 2,50,000 ਬੈਗਸ ਜਿਹੜੇ ਨੇ ਅਸੀਂ ਆਲਰੇਡੀ ਜਿਹੜੇ ਹੈਗੇ ਮੁਹਈਆ ਕਰਾ ਚੁੱਕੇ ਹਾਂ ਜਿਹਦੇ ਵਿੱਚ ਲਗਭਗ 1 ਲੱਖ ਬੈਗ ਬਣ ਕੇ ਤਿਆਰ ਵੀ ਹੋ ਚੁੱਕੇ ਤੇ ਵਕ ਵਕ ਥਾਵਾਂ ਤੇ ਅਸੀਂ ਆਲਰੇਡੀ ਪਹੁੰਚਾ ਦਿੱਤੇ ਕਿ ਖੁਦਾ ਨਾ ਖਾਸ ਤਾਂ ਕੋਈ ਬ੍ਰੀਚ ਹੁੰਦਾ ਵੀ ਹੈ ਤਾਂ ਉਹਨੂੰ ਨਾਲ ਦੇ ਨਾਲ ਪਲਕ ਕੀਤਾ ਜਾ ਸਕੇ ਨਾਲ ਹੀ ਜਿਹੜਾ ਹੈਗਾ ਜੀਸੀਬੀਜ਼ ਨਾਲ ਟਾਈ ਅਪ ਹੋ ਚੁੱਕਿਆ ਹੈ ਜਿਹੜੇ ਜੇਕਰ ਕੁਝ ਕਿਤੇ ਕੋਈ ਕੱਟ ਪਾਣੇ ਹੁੰਦੇ ਪਾਣੀ ਦਾ ਬਹਾਰ ਨੈਚੁਰਲ ਫਲੋ ਸਾਨੂੰ ਬਰਕਰਾਰ ਕਰਨਾ ਹੁੰਦਾ ਤੇ ਮਿੱਟੀਆ ਮਿੱਟੀ ਜਿਹੜੀ ਹੈਗੀ ਉਹ ਪਟਨੀ ਹੁੰਦੀ ਹੈ ਉਹਦੇ ਵਾਸਤੇ ਜੀਸੀਬੀ ਥਾਣੇ ਵਾਲੀ ਚੁਹੀਆ ਕਰਾਈ ਗਈ ਹੈ ਤੇ ਅਸੀਂ ਜਿਹੜਾ ਹੈਗਾ ਪਿੰਡ ਲੈਵਲ ਤੇ ਟਰਾਲੀਆਂ ਜੀਸੀਪੀਆਂ ਗੋਤਾਖੋਰ ਇਹ ਸਾਰੇ ਅਸੀਂ ਜਿਹੜਾ ਹੈਗਾ ਟਾਈ ਅਪ ਕਰ ਚੁੱਕੇ ਨਾਲ ਹੀ ਸਾਡੀ ਜਿਹੜੀ ਮੀਟਿੰਗ ਹੈਗੀ ਆਰਪੀ ਪਰਸਨਲ ਨਾਲ ਵੀ ਹੋ ਚੁੱਕੀ ਹੈ ਚੇਕਰ ਕੋਈ ਇਮਰਜੈਂਸੀ ਆਉਂਦੀ ਹੈ ਡਿਜ਼ਾਸਟਰ ਮੈਨੇਜਮੈਂਟ ਦਾ ਕੰਮ ਆਉਂਦਾ ਹੈ ਜਾਂ ਇਮਰਜੈਂਸੀ ਰਿਸਪੌਂਸ ਦਾ ਕੰਮ ਜਿਹੜਾ ਹੁੰਦਾ ਉਹ ਅਸੀਂ ਸਾਰੇ ਦੇ ਸਾਰੇ ਆਪਣੇ ਟਾਈ ਅਪ ਜਿਹੜਾ ਹੈਗਾ ਹੋ ਚੁੱਕਿਆ ਸਾਰਾ ਕਿੱਥੋਂ ਲੈ ਕੇ ਕਿੱਥੇ ਤੱਕ ਜਿਹੜਾ ਕੰਮ ਚੱਲ ਰਿਹਾ ਹੈ ਕਿ ਹਰਿਆਣਾ ਪ੍ਰਸ਼ਾਸਨ ਦੇ ਨਾਲ ਵੀ ਟੱਚ ਦੇ ਵਿੱਚ ਹੈ ਜੀ ਬਿਲਕੁਲ ਬਾਰਡਰ ਡਿਸਟ੍ਰਿਕਟਸ ਦੇ ਵਿੱਚ ਵੀ ਅਸੀਂ ਟੱਚ ਹੈਗੇ ਜਿਹੜੇ ਸਾਡੇ ਪਿੱਛੇ ਗੇਜਸ ਲੱਗੇ ਹੈ ਕਿ ਹਰਿਆਣਾ ਦੇ ਵਿੱਚ ਉਹਨਾਂ ਨਾਲ ਵੀ ਅਸੀਂ ਲਗਾਤਾਰ ਟੱਚ ਦੇ ਵਿੱਚ ਹੈ ਇਸ ਕਰਕੇ ਸਾਨੂੰ ਜਿਹੜਾ ਹੈਗਾ ਐਟ ਲੀਸਟ 24 ਘੰਟੇ ਤੋਂ 72 ਘੰਟੇ ਦੀ ਐਡਵਾਂਸ ਵਾਰਨਿੰਗ ਮਿਲ ਸਕਣ ਅਸੀਂ ਸਾਰੇ ਪੱਖੋਂ ਜਿਹੜਾ ਹੈਗਾ ਆਪਣੇ ਕਮਿਊਨੀਕੇਸ਼ਨ ਸਿਸਟਮ ਐਸਟੈਬਿਸ਼